ਬਾਕੀਆਂ ਨੇ ਕਿ ਤੁਹਾਡੇ ਸਾਹਮਣੇ ਹੀ ਘੜਾਚੇ ਵੱਢੇ ਨੇ, ਸਾਰਾ ਕੁਝ ਕੁੱਤਖਾਨਾ ਹੀ ਕਰਿਆ ਉਹਨਾਂ ਨੇ।
ਦੇਖੋ ਜੀ, ਜੇ ਆਪਾਂ ਵਧੀਆ ਮੰਨ ਕੇ ਚੱਲੀਏ ਨਾ, ਤਾਂ ਵਧੀਆ ਤਾਂ ਸਿਰਫ ਇੱਕੋ ਹੈ, ਮਨਮੋਹਨ ਸਿੰਘ, ਕਿਉਂਕਿ ਅਰਥ ਸ਼ਾਸਤਰੀ ਸੀਗੇ ਆਪਣੇ ਸਮੇਂ ਦੇ।
ਆਮ ਆਦਮੀ ਚਾਹੀਦੀ ਹੈ ਪਾਰਟੀ। ਹਾਂ ਜੀ, ਵਧੀਆ ਪਾਰਟੀ ਆ। ਇਹ ਤਾਂ ਸਾਰੇ ਜ਼ਮੀਨਾਂ ਨੂੰ ਪੈ ਗਏ ਜਿਹੜੇ ਉਰੇ ਵਾਲੇ, ਉਹ ਬਾਦਲ ਹੋਣੀ ਹੋਈ, Congress ਹੋਈ।
ਵੋਟ ਤਾਂ ਦੇਖੋ ਸਾਰੇ ਚੋਰ ਆਉਣੇ ਨੇ, ਉਹਨਾਂ ਨੇ ਲੁੱਟਣਾ ਲੁੱਟਣਾ ਜਿਹੜਾ ਵੀ ਆ ਜੇ ਮਰਜ਼ੀ।
ਮੈਨੂੰ ਤਾਂ ਕੋਈ ਵੀ ਨਹੀਂ ਪਸੰਦ ਹੈ, ਨੋ ਨੋ ਵੋਟ।
ਮੈਂ ਤਾਂ ਭਗਵੰਤ ਮਾਨ ਨੂੰ ਪਾਉਣੀ ਆ ਵੋਟ।
ਪਹਿਲਾਂ ਉਹ ਸਾਰੇ ਹੀ ਵਧੀਆ ਤੇ ਪਹਿਲਾਂ ਜਿੰਨੇ ਆਏ ਲਾ ਇੰਦਰਾ ਤੇ ਮੋਹਨ ਸਿੰਘ ਦੂਆ ਛੜਾਇਆ ਜਦ ਸਾਰੇ ਇੱਕ ਨੰਬਰ ਬੰਦੇ ਤੇ।
ਆਮ ਆਦਮੀ ਪਾਰਟੀ ਪਸੰਦ ਹੈ ਜੀ ਸਭ ਨੂੰ, ਸਭ ਨੂੰ, ਇਕੱਲੀ ਮੈਨੂੰ ਨਹੀਂ, ਸਭ ਨੂੰ।
ਕਿਸ ਲੈਵਲ ਤੇ ਵੀ ਕੋਈ ਵੀ ਸਰਕਾਰ ਬਣੇ, ਆਪੋਜੀਸ਼ਨ ਮੌਜੂਦ ਹੋਣੀ ਜਿਹੜੀ ਹੈਗੀ ਹੈ ਨਾ, ਪੂਰੀ ਪਾਵਰਫੁਲ ਹੋਵੇ, ਬਰਾਬਰ ਦੀ ਧਿਰ ਹੋਣੀ ਚਾਹੀਦੀ ਹੈ, ਤਦ ਹੀ ਜਾ ਕੇ ਸਾਡੇ ਕੰਮ ਹੋਣੇ ਆ।
ਲੋਕ ਸਭਾ ਚੋਣਾਂ 2024 ਬਿਲਕੁਲ ਨੇੜੇ ਆ ਚੁੱਕੀਆਂ ਨੇ। ਪਿੰਡ ਸਾਨੀਪੁਰ ਦੇ ਵਿੱਚ ਪਹੁੰਚਿਆ, ਜਿੱਥੇ ਵੱਖ-ਵੱਖ ਵਿਚਾਰਾਂ ਵਾਲੇ ਲੋਕ ਨੇ ਜਿਹੜੇ ਉਹ ਇੱਥੇ ਸਾਨੂੰ ਸੱਥ ਦੇ ਵਿੱਚ ਨਜ਼ਰ ਆਏ। ਬਜ਼ੁਰਗ, ਨੌਜਵਾਨ ਸਾਰੇ ਇੱਥੇ ਬੈਠੇ ਆਪਣਾ ਸਮਾਂ ਗੁਜ਼ਾਰਦੇ ਨੇ, ਖੇਡਦੇ ਨੇ, ਖੁੰਡ ਚਰਚਾ ਕਰਦੇ ਨੇ, ਹੋਰ ਗੱਲਾਂ ਬਾਤਾਂ ਕਰਦੇ ਨੇ। ਇਹਨਾਂ ਤੋਂ ਜਾਣਾਂਗੇ ਕਿ ਇਹਨਾਂ ਦੇ ਵਿਚਾਰ ਕੀ ਨੇ ਲੀਡਰਾਂ ਬਾਰੇ, ਸਿਆਸੀ ਪਾਰਟੀਆਂ ਬਾਰੇ ਤੇ ਖਾਸ ਤੌਰ ਦੇ ਉੱਤੇ ਚੋਣਾਂ ਬਾਰੇ। ਬਾਬਾ ਜੀ, ਕੀ ਨਾਮ ਹੈ ਜੀ?
ਜਰਨੈਲ ਸਿੰਘ।
ਬਾਬਾ ਜੀ, ਲੋਕ ਸਭਾ ਚੋਣਾਂ ਅੱਗੇ ਆ ਰਹੀਆਂ ਨੇ, ਪ੍ਰਧਾਨ ਮੰਤਰੀ ਦਾ ਮਾਮਲਾ ਹੈ, ਕਿਹੜੀ ਪਾਰਟੀ ਵਧੀਆ ਲੱਗਦੀ ਹੈ ਤੁਹਾਨੂੰ?
ਸਾਨੂੰ ਤਾਂ ਯਾਰ ਪ੍ਰਧਾਨ ਮੰਤਰੀ ਦਾ ਠੱਗ ਆ ਗਿਆ ਕਿਤੇ। ਵਧੀਆ ਬੰਦਾ ਲਿਆਏਂਗੇ।
ਪਹਿਲਾਂ ਠੀਕ ਸੀ ਡਾਕਟਰ ਮਨਮੋਹਨ ਸਿੰਘ?
ਪਹਿਲਾਂ ਉਹ ਸਾਰੇ ਹੀ ਵਧੀਆ ਤੇ ਪਹਿਲਾਂ ਜਿੰਨੇ ਆਏ ਨੇ ਲਾ ਇੰਦਰਾ ਤੇ, ਠੀਕ ਹੈ ਨਹੀਂ, ਮੋਹਨ ਸਿੰਘ ਦੂਆ ਛੜਾਇਆ ਜਦ ਸਾਰੇ ਇੱਕ ਨੰਬਰ ਬੰਦੇ ਤੇ ਬਾ ਇਹੀ।
ਇਹ 'ਚ ਕਮੀ ਕੀ ਹੈ?
ਇਹ ਕਮੀ ਯਾਰ ਜੱਟਣ ਦਾ ਕਹਿੰਦਾ ਵੀ ਖਾ ਜਾ। ਹੁਣ ਹੱਕ ਮੰਗਣ ਦਾ ਹੱਕ ਆਪਣਾ ਬਣਦਾ ਹੈ। ਸੁਪਰੀਮ ਕੋਰਟ ਨੇ ਵੀ ਕਿਹਾ ਵੀ ਹਾਂ, ਇਹਨਾਂ ਨੂੰ ਹੱਕ ਬਣਦਾ, ਜਗ੍ਹਾ ਦਿਓ। ਮੰਨਦਾ ਉਹ ਕਿਸੇ ਦੀ ਵੀ ਇਸ ਕਰਕੇ ਮਾੜਾ ਹੀ ਬੰਦਾ।
ਮਤਲਬ ਫਿਰ ਉਹਨਾਂ ਦਾ ਮੁਕਾਬਲਾ ਕੌਣ ਕਰ ਸਕਦਾ ਅੱਗੇ?
ਮੁਕਾਬਲਾ ਹੁਣ ਪਰਮਾਤਮਾ ਹੀ ਕਰੂਗਾ, ਆਪਾਂ ਕੀ ਕਰ ਸਕਦੇ ਹਾਂ? ਨਹੀਂ, ਦੇਖੋ ਗੌਰਮੈਂਟ ਦਾ ਉਹੀ ਕਰੂ।
ਅੱਛਾ, ਮਤਲਬ ਜਿਹੜਾ india ਅਲਾਇੰਸ ਹੈ, ਤੁਸੀਂ ਉਹ ਸਮਝਦੇ ਹੋ ਵੀ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ?
ਹਾਂ ਜੀ ਹਾਂ।
ਤੁਹਾਡਾ ਕੀ ਨਾਮ ਹੈ ਜੀ? ਫਿਰ ਵੀ ਨਾਮ ਤਾਂ ਦੱਸੋ ਜੀ।
ਨਰਿੰਦਰ ਸਿੰਘ ਹੈ ਮੇਰਾ ਨਾਮ ਜੀ।
ਠੀਕ ਹੈ। ਜਿਵੇਂ ਪੰਜਾਬ ਦੀ ਗੱਲ ਕਰੀ ਜਾਵੇ, ਚਾਰ ਮੁੱਖ ਪਾਰਟੀਆਂ ਨੇ, BJP, Congress, akalidal ਤੇ ਜਿਹੜੀਆਂ ਚਾਰ ਮੁੱਖ ਪਾਰਟੀਆਂ ਨੇ, ਇਹਦੇ ਵਿੱਚੋਂ ਕੀ ਮੰਨਦੇ ਹੋ ਕਿਹੜੀ ਪਾਰਟੀ ਠੀਕ ਹੈ?
ਪਾਰਟੀਆਂ ਸਾਰੀਆਂ ਠੀਕ ਨੇ, ਬਸ ਜਿਹੜਾ ਕੰਮ ਵਧੀਆ ਕਰਦੀਆਂ ਨੇ ਉਹ ਠੀਕ ਨੇ, ਜਿਹੜੀ ਨਹੀਂ ਕਰਦੀ ਉਹ ਆਪਣੇ ਆਪ ਫੇਲ ਹੋ ਜਾਂਦੀਆਂ ਨੇ।
ਅੱਗੇ ਲੋਕ ਸਭਾ ਚੋਣਾਂ ਦਾ ਮਸਲਾ ਹੈ ਨਾ, ਫਿਰ ਉਧਰ ਕੀ ਲੱਗਦਾ ਵੀ ਕਿਹੜੀ ਸਹੀ ਹੈ ਅੱਗੇ ਧਿਰ ਪਾਰਟੀ ਦੀ? ਹਜੇ ਕੈਂਡੀਡੇਟ ਤਾਂ ਅਨਾਉਂਸ ਨਹੀਂ ਹੋਏ, ਪਾਰਟੀ ਵੱਲੋਂ ਦੇ ਵਜੋਂ ਕਿਵੇਂ ਦੇਖਦੇ ਹੋ?
ਹਾਂਜੀ,
ਧਿਰਾਂ ਜਿਹੜੀ ਵਧੀਆ ਧਿਰ ਹੋਊਗੀ ਉਹਨੂੰ ਵੋਟਾਂ ਪਾ ਕੇ ਅੱਗੇ ਕਰ ਦੇਣਗੇ, ਬਾਕੀ ਆਪਣਾ ਪਿੱਛੇ।
ਨਹੀਂ, ਚਾਰਾਂ ਚੋਂ ਇੱਕ ਤਾਂ ਦੱਸੋ ਨਾ, BJP, akalidal, Congress ਤੇ ਆਮ ਆਦਮੀ ਪਾਰਟੀ।
ਬਸ ਆਮ ਪਾਰਟੀ ਨੇ ਵਧੀਆ ਕੰਮ ਕਰੇ ਉਹ ਮੂਹਰੇ ਚਲੀ ਜਾਊਗੀ, BJP ਨੇ ਤਾਂ ਆਉਣਾ ਮੂਹਰੇ ਕੀ ਆ।
ਤੁਸੀਂ ਮਤਲਬ ਕੈਂਡੀਡੇਟ ਦੇਖਦੇ ਹੁੰਦੇ ਹੋ ਵੋਟਾਂ ਵੇਲੇ ਕਿ ਪਾਰਟੀ ਦੇਖਦੇ ਹੁੰਦੇ ਹੋ?
ਇੱਕ ਪਾਰਟੀ ਦੇਖਦੇ ਆ ਜੀ।
ਅੱਛਾ, ਧੰਨਵਾਦ।
ਹਾਂਜੀ ਹਾਂ,
ਤਾਂ ਹੋਰ ਵੀ ਸਾਡੇ ਨਾਲ ਬਜ਼ੁਰਗ ਮੌਜੂਦ ਨੇ। ਬਾਬਾ ਜੀ, ਕੀ ਨਾਮ ਹੈ ਜੀ?
ਨਰੰਗ ਸਿੰਘ ਜੀ।
ਬਾਬਾ ਜੀ, ਲੋਕ ਸਭਾ ਚੋਣਾਂ ਆ ਰਹੀਆਂ ਨੇ ਅੱਗੇ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਪਸੰਦ ਹੈ ਵੀ ਅਸੀਂ ਇਹਨੂੰ ਵੋਟ ਪਾਉਣੀ ਚਾਹੀਦੀ ਹੈ?
ਹਾਂਜੀ। ਵੋਟ ਤਾਂ ਦੇਖੋ ਸਾਰੇ ਚੋਰ ਆਉਣੇ ਨੇ, ਉਹਨਾਂ ਨੇ ਲੁੱਟਣਾ ਲੁੱਟਣਾ ਜਿਹੜਾ ਵੀ ਆ ਜੇ ਮਰਜ਼ੀ ਹੈ ਜੀ। ਹਾਂ, ਕਿਹੜਾ ਹੁਣ ਤਾਂ ਮਹਾ ਚੋਰ ਆਇਆ ਪਿਆ ਇਸ ਵੇਲੇ ਹੈ ਜੀ। ਹਾਂ ਜੀ,
ਚਾਰੇ ਦੇਖ ਲਿਆ, ਵਿਸ਼ਵਾਸ ਕਿੱਥੇ ਕਰੋਗੇ ਫਿਰ ਅੱਗੇ ਆਉਣ ਵਾਲੇ ਸਮੇਂ 'ਚ?
ਬਸ ਕਿਹੜਾ ਜਿਹਦੀ ਮੈਜੋਰਟੀ ਹੋ ਗਈ ਵਿਸ਼ਵਾਸ ਕਰਨਾ ਪਊਗਾ, ਕਰਨਾ ਪਊਗਾ ਉਹ ਤਾਂ। ਹਾਂ,
ਨਹੀਂ, ਜਿਵੇਂ ਮਤਲਬ ਲੋਕਾਂ ਨੇ ਵੀ ਬਦਲਾਅ ਲਿਆਂਦਾ ਸੀਗਾ ਵੀ ਪਿਛਲਿਆਂ ਤੋਂ ਸੰਤੁਸ਼ਟ ਨਹੀਂ ਹੈਗੇ, ਵੀ ਅਸੀਂ ਆਮ ਆਦਮੀ ਲੈ ਕੇ ਆਈਏ, ਉਹਨੂੰ ਵੀ ਦੇਖ ਲਿਆ ਤੁਸੀਂ ਕਹਿੰਦੇ ਹੋ, ਤੇ ਫਿਰ ਅੱਗੇ ਤੁਹਾਡੇ ਕੋਲ ਆਪਸ਼ਨ ਕੀ ਹੈ ਫਿਰ?
ਆਪਸ਼ਨ ਠੀਕ ਹੈ ਸਾਡੀ, ਉਹ ਇਹੀ ਆਵੇ, ਆਮ ਆਦਮੀ ਪਾਰਟੀ ਆਵੇ।
ਅੱਛਾ,
ਹਾਂ, Congress ਵੀ ਦੇਖ ਲਈ, BJP ਦੇਖ ਲਈ, ਅਕਾਲੀ ਵੀ ਦੇਖ ਲਿਆ ਇਸ ਨੇ ਹੈ ਜੀ। ਹਾਂ, Congress ਵੀ ਦੇਖ ਲਈ, ਹੁਣ ਇਹੀ ਹੈ ਵੀ ਇਹੀ ਆਵੇ ਦੁਬਾਰਾ।
ਜੇਕਰ ਸੈਂਟਰ ਦੀ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਪ੍ਰਧਾਨ ਮੰਤਰੀ ਦੂਜੀਆਂ ਪਾਰਟੀਆਂ ਠੀਕ ਸੀ ਕਿ ਆਹ ਠੀਕ ਹੈ?
ਇਹੀ ਠੀਕ ਹੈ ਜੀ, BJP ਨਾ, ਆਮ ਆਦਮੀ ਪਾਰਟੀ ਹਾਂ, ਆਮ ਆਦਮੀ ਪਾਰਟੀ ਆਵੇ ਉੱਥੇ ਵੀ।
BJP. ਸੈਂਟਰ 'ਚ ਕਹਿ ਰਹੇ, ਸੈਂਟਰ 'ਚ। ਅੱਛਾ, ਧੰਨਵਾਦ।
ਹਾਂ ਜੀ,
ਤਾਂ ਹੋਰ ਵੀ ਸਾਡੇ ਨਾਲ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਬਲਵੀਰ ਹੈ ਜੀ।
ਅੰਕਲ ਜੀ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਚਾਰ ਮੁੱਖ ਪਾਰਟੀਆਂ ਨੇ, BJP ਦੇ ਤਾਂ ਖਿਲਾਫ ਨੇ ਮੈਨੂੰ ਲੱਗਦਾ ਕਿਸਾਨ ਹੈ ਨਾ, ਚਲੋ ਉਹਨਾਂ ਦੇ ਆਪਣੇ ਵਿਚਾਰ ਹੋਣਗੇ, ਪਰ ਚਾਰਾਂ ਦੇ ਵਿੱਚੋਂ ਕੀ ਲੱਗਦਾ ਹੈ ਕਿਹੜੀ ਪਾਰਟੀ ਹੈ ਜਿਹੜੀ ਉਹਦਾ MP ਚੁਣਨਾ ਚਾਹੀਦਾ, ਕਿਉਂਕਿ 13 ਸੀਟਾਂ ਨੇ ਪੰਜਾਬ 'ਚ?
ਪਤਾ ਕੀ ਹੈ, ਨਰੋਲ ਕੁਝ ਨਹੀਂ ਹੋਣਾ ਚਾਹੀਦਾ। ਜੇ ਸੈਂਟਰ ਦੇ ਵਿੱਚ ਕੋਈ ਵੀ ਗੌਰਮੈਂਟ ਬਣਦੀ ਹੈ ਤੇ ਜਿਹੜੀ ਆਪੋਜੀਸ਼ਨ ਪਾਰਟੀ ਆ ਟੱਕਰ ਦੀ ਹੋਣੀ ਚਾਹੀਦੀ ਹੈ। ਜਿਵੇਂ ਕਿ ਹੁਣ ਪੰਜਾਬ ਲਾ ਲਓ, ਇੱਕ ਸਾਈਡ 92 ਨੇ ਤੇ ਇੱਕ ਸਾਈਡ ਸਮਝੋ ਵੀ 5-7 ਨੇ, ਉਹਨਾਂ ਦੀ ਕੋਈ ਵੈਲਿਊ ਨਹੀਂ ਹੈ ਇਸ ਟਾਈਮ। ਠੀਕ ਹੈ ਜੀ। ਉਸ 'ਤੇ ਵੀ ਚਾਹੇ ਸੈਂਟਰ ਹੈ ਚਾਹੇ ਪੰਜਾਬ ਹੈ, ਕਿਸ ਲੈਵਲ 'ਤੇ ਵੀ ਕੋਈ ਵੀ ਸਰਕਾਰ ਬਣੇ, ਆਪੋਜੀਸ਼ਨ ਮੌਜੂਦ ਹੋਣੀ ਜਿਹੜੀ ਹੈਗੀ ਹੈ ਨਾ ਪੂਰੀ ਪਾਵਰਫੁਲ ਹੋਵੇ, ਬਰਾਬਰ ਦੀ ਧਿਰ ਹੋਣੀ ਚਾਹੀਦੀ ਹੈ, ਤਦ ਹੀ ਜਾ ਕੇ ਸਾਡੇ ਕੰਮ ਹੋਣੇ ਆ।
ਨਹੀਂ ਤਾਂ ਫਿਰ ਨਹੀਂ ਦਬਾਉਂਦੇ ਵੀ ਨੇ, ਹਨਾ?
ਅਦਰਵਾਈਜ਼ ਨਹੀਂ ਹੋ ਸਕਦਾ। ਬਿਲਕੁਲ ਬਿਲਕੁਲ ਜੀ, ਚਾਹੇ ਸੈਂਟਰ ਹੈ ਚਾਹੇ ਪੰਜਾਬ ਸਰਕਾਰ ਹੈ, ਜਿਹਦੀ ਮੈਜੋਰਟੀ ਉਹਨੇ ਦੱਬਣਾ ਹੀ ਦੱਬਣਾ। ਜੇ ਪ੍ਰੋਪਰ ਅਸੀਂ ਚਾਹੀਏ ਵੀ ਕੋਈ ਏਜੰਡਾ ਲੈ ਕੇ ਚੱਲਿਆ ਜਾਵੇ ਤਾਂ ਏਜੰਡਾ ਹੀ ਹੋਣਾ ਚਾਹੀਦਾ ਵੀ ਦੋਨੋਂ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਚਾਹੇ ਸੈਂਟਰ ਆ ਚਾਹੇ ਸਟੇਟ ਲੈਵਲ ਹੈ, ਉਹਨਾਂ ਨੂੰ ਨਾ ਪੂਰਾ 19-21 'ਤੇ ਹੀ ਖੜ੍ਹਨਾ ਚਾਹੀਦਾ, ਜ਼ਿਆਦਾ ਫਰਕ ਨਾ ਹੋਵੇ। ਜਿੱਦਾਂ ਹੁਣ ਜੇ ਕਹਿ ਰਹੇ ਨੇ 400 ਪਲੱਸ ਆ ਜਾਣਗੀਆਂ ਸਾਡੀਆਂ, ਉਹ ਬਹੁਤ ਮਾੜੀ ਚੀਜ਼ ਆ।
ਫਿਰ ਤਾਂ ਅੱਗੇ ਹੱਲ ਨਹੀਂ ਹੈ।
ਹਾਂਜੀ, ਕੋਈ ਹੱਲ ਨਹੀਂ ਹੈ।
ਜਿਵੇਂ ਹੁਣ ਤੱਕ ਜੋ ਹੋ ਰਿਹਾ, ਕਿਸਾਨੀ ਅੰਦੋਲਨ ਵੀ ਚੱਲ ਰਿਹਾ ਹੈ, ਹਰਿਆਣਾ ਪੁਲਿਸ ਦੇ ਵੱਲੋਂ ਜਾਂ ਸਰਕਾਰ ਵੱਲੋਂ, ਉੱਧਰੋਂ ਸੈਂਟਰ ਸਰਕਾਰ ਵੱਲੋਂ ਜਿੰਨਾ ਮਤਲਬ ਦਿੱਲੀ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਕਿਸਾਨਾਂ ਨੂੰ, ਜੋ ਕੁਛ ਹੋ ਰਿਹਾ, ਮੰਨ ਲਓ ਜੇ ਫਿਰ ਅੱਗੇ ਆ ਜਾਂਦੇ ਨੇ ਉਹ, ਫਿਰ ਅੱਗੇ ਕਿਵੇਂ ਦੇਖ ਰਹੇ ਹੋ ਆਪਣਾ ਭਵਿੱਖ?
ਭਵਿੱਖ ਤਾਂ ਹੁਣ ਵੀ ਹੈ ਨਹੀਂ ਜੀ ਜੇ ਦੇਖਿਆ ਜਾਵੇ, ਕਿਉਂਕਿ ਕਾਰਪੋਰੇਟ ਘਰਾਣਿਆਂ ਦਾ ਰਾਜ ਹੈ ਜੀ ਐਕਚੁਅਲੀ, ਨਾ ਕਿ BJP ਦਾ। ਸੱਚ ਤਾਂ ਇਹ ਹੈ, ਸਾਨੂੰ ਮੰਨ ਕੇ ਚੱਲਣਾ ਪਊਗਾ।
ਫਿਰ ਕੀ ਆਪਸ਼ਨ ਕੀ ਹੈ? ਸੈਂਟਰ 'ਚ ਕਿਹੜੀ ਸਰਕਾਰ ਆਉਣੀ ਚਾਹੀਦੀ ਹੈ ਅੱਗੇ ਫਿਰ?
ਦੇਖੋ,
ਪੰਜਾਬ ਦੇ ਵਿੱਚ ਤਾਂ ਲੋਕ ਆਪਣੇ ਅਲੱਗ ਵਿਚਾਰ ਲੈ ਕੇ ਚੱਲ ਜਾਣਗੇ, ਪਰ ਦੂਜੀਆਂ ਸਟੇਟਾਂ 'ਚ?
ਤੋਂ ਜਿੰਨਾ ਚਿਰ ਧਰਮ ਦੀ ਰਾਜਨੀਤੀ ਹੈ ਜੀ, ਉਨਾ ਚਿਰ ਤਾਂ ਅਸੀਂ ਕੁਝ ਵੀ ਨਹੀਂ ਕਹਿਣ ਜੋਗੇ। ਸਾਨੂੰ ਨਾ ਇਹ ਮਤਲਬ ਇਹ ਹੈ ਹੀ, ਜਿਹੜੀ ਹੁਣ ਰਾਜਨੀਤੀ ਤਬਕਾ ਹੈ, ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਰਾਜਨੀਤਿਕ ਪਾਰਟੀ ਹੈ, ਤਾਂ ਇੱਕ ਧਾਰਮਿਕ ਪਾਰਟੀ ਹੋ ਕੇ ਰਹਿ ਗਈ ਨਾ। ਕੀ ਕਰੋਗੇ? ਕੋਈ ਵੀ ਸਰਕਾਰ ਆਵੇ, ਧਰਮ ਤੋਂ ਦੂਰ ਹੋਵੇ। ਧਰਮ ਤੇ ਰਾਜਨੀਤੀ ਇੱਕ ਮੰਚ ਤੇ ਨਹੀਂ ਚਾਹੀਦੇ, ਇਹ ਅਲੱਗ-ਅਲੱਗ ਵਿਸ਼ੇ ਹੋਣੇ ਚਾਹੀਦੇ।
ਚਲ ਇੱਕ ਸਵਾਲ ਇਹ ਦੱਸੋ, ਡਾਕਟਰ ਮਨਮੋਹਨ ਸਿੰਘ ਵੀ ਮੁੱਖ ਮੰਤਰੀ, ਸੌਰੀ, ਪ੍ਰਧਾਨ ਮੰਤਰੀ ਰਹੇ ਨੇ ਤੇ ਹੁਣ ਨਰਿੰਦਰ ਮੋਦੀ ਨੂੰ ਵੀ ਦੋ ਟਰਮ ਹੋ ਚੁੱਕੇ ਨੇ। ਜੇ ਤੁਸੀਂ ਤੁਲਨਾ ਕਰੋ ਤਾਂ ਕੰਮਾਂ ਦੀ ਤੁਲਨਾ ਕਿਵੇਂ ਕਰਦੇ ਹੋ ਦੋਵਾਂ ਦੀ? ਕਿੰਨਾ ਕੁ ਫਰਕ ਹੈ ਤੇ ਕਿਹਦੇ ਚੰਗੇ ਨੇ?
ਦੇਖੋ ਜੀ, ਜੇ ਆਪਾਂ ਵਧੀਆ ਮੰਨ ਕੇ ਚੱਲੀਏ ਨਾ, ਤਾਂ ਵਧੀਆ ਤਾਂ ਸਿਰਫ ਇੱਕੋ ਹੈ, ਮਨਮੋਹਨ ਸਿੰਘ, ਕਿਉਂਕਿ ਅਰਥ ਸ਼ਾਸਤਰੀ ਸੀਗੇ ਆਪਣੇ ਸਮੇਂ ਦੇ, ਪੜ੍ਹੇ ਲਿਖੇ ਸੀਗੇ, ਗ੍ਰੈਜੂਏਟ ਸੀਗੇ। ਅਤੇ ਹੁਣ ਜੇ ਉਹਨਾਂ ਨੂੰ ਆਪਾਂ ਕੰਪੇਅਰ ਕਰਕੇ ਦੇਖਾਂਗੇ ਤਾਂ ਤੁਸੀਂ ਆਪ ਸਿਆਣੇ ਹੋ, ਕੁਛ ਕਹਿਣ ਦੀ ਲੋੜ ਹੀ ਨਹੀਂ।
ਧੰਨਵਾਦ।
ਹਾਂਜੀ।
ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਚੱਲ ਮੇਰਾ ਤਾਂ ਰਹਿਣ ਦੇ ਤੂੰ।
ਨਾ ਨਾ, ਨਾਮ ਤਾਂ ਦੱਸੋ।
ਗੁਰਚਰਨ।
ਸਾਥੀ ਬੋਲੇ ਨੇ, ਤੁਸੀਂ ਵੀ।
ਗੁਰਚਰਨ ਸਿੰਘ।
ਅੱਛਾ ਬਾਬਾ ਜੀ, ਕੀ ਲੱਗਦਾ ਹੈ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਦੇ ਜਿਹੜੇ ਵੱਧ ਐਮਪੀ ਬਣਨਗੇ? ਕਿਉਂਕਿ 13 ਸੀਟਾਂ ਨੇ ਪੰਜਾਬ ਦੇ ਅੰਦਰ, ਜਿੰਨੀਆਂ ਪਾਰਟੀਆਂ ਤੁਸੀਂ ਦੇਖ ਰਹੇ ਹੋ ਚਾਰੇ ਪਾਰਟੀਆਂ ਪ੍ਰਮੁੱਖ ਨੇ, ਕਿਹੜੀ ਪਾਰਟੀ ਜਿਹੜੀ ਅੱਗੇ ਨਜ਼ਰ ਆਊਗੀ ਤੁਹਾਨੂੰ ਆਹ ਚੋਣਾਂ ਦੇ ਵਿੱਚ?
ਕੋਈ ਪਤਾ ਨਹੀਂ ਕਿਹੜੀ ਆ ਜਾ।
ਤੁਹਾਨੂੰ ਕਿਹੜੀ ਪਸੰਦ ਹੈ?
ਕੋਈ ਵੀ ਨਹੀਂ, ਚਾਰੇ ਮੈਨੂੰ ਤਾਂ ਕੋਈ ਵੀ ਨਹੀਂ ਪਸੰਦ ਇਹ।
ਨੋਟਾ 'ਚ ਪਾਉਂਗੇ? ਬਟ ਨੋਟਾ 'ਚ ਵੋਟ ਪਾਉਂਗੇ?
ਹਾਂ, ਨੋਟ, ਨੋ ਵੋਟ।
ਅੱਛਾ, ਧੰਨਵਾਦ।
ਇਹ ਤਾਂ ਆਪਣਾ ਹੀ ਘਰ ਪਾਦੇ ਨੇ, ਖਾ ਲਿਆ ਹਿੰਦੁਸਤਾਨ ਸਾਰਿਆਂ ਨੇ।
ਰਲ ਕੇ।
ਹਾਂ, ਸਾਡੇ ਕੋਲ ਛੱਡਿਆ ਕੀ ਉਰੇ? ਨੌਕਰੀ ਨਹੀਂ ਕਿਸੇ ਕੋਲ।
ਕਹਿੰਦੇ ਜੀ।
ਅੱਛਾ, ਮਤਲਬ ਕੋਈ ਵੀ ਨਹੀਂ ਵਧੀਆ ਰਿਹਾ ਹੁਣ ਤੱਕ ਪ੍ਰਧਾਨ ਮੰਤਰੀ?
ਕੋਈ ਵੀ ਨਹੀਂ, ਸਭ ਉਹਦੀਆਂ ਉਹ ਬਾਹਰਲੀਆਂ ਉਹਨਾਂ ਨਾਲ ਹੀ ਚੱਲਦੇ ਨੇ, ਬੜੇ ਘਰਾਣਿਆਂ ਨਾਲ।
ਧੰਨਵਾਦ। ਹੋਰ ਵੀ ਸਾਡੇ ਨਾਲ ਇੱਥੇ ਸੱਥ ਵਿੱਚ ਬਜ਼ੁਰਗ ਮੌਜੂਦ ਨੇ। ਬਾਬਾ ਜੀ, ਕੀ ਨਾਮ ਹੈ ਜੀ?
ਪਾਖਰ ਸਿੰਘ ਆ ਜੀ।
ਬਾਬਾ ਜੀ, ਲੋਕ ਸਭਾ ਚੋਣਾਂ ਆ ਰਹੀਆਂ ਨੇ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਾਰਟੀ ਪਸੰਦ ਹੈ ਪੰਜਾਬ 'ਚ ਤੁਹਾਨੂੰ?
ਹੁਣ ਨਾਂ ਨਹੀਂ ਲੈਣਾ ਹੈਗਾ।
ਚੱਲ ਨੌ।
ਨਾ ਨਾ, ਨਾਮ ਨੂੰ ਤਾਂ ਕੋਈ ਜ਼ਿਆਦਾ ਦਿੱਕਤ ਨਹੀਂ ਹੁੰਦੀ ਜੀ। ਤੁਹਾਡੇ ਵਿਚਾਰ ਨੇ ਜੀ, ਫਿਰ ਕਿਵੇਂ ਪਤਾ ਲੱਗੂਗਾ ਤੁਹਾਡੇ ਵਿਚਾਰਾਂ ਦਾ?
ਮੈਂ ਤਾਂ ਭਗਵੰਤ ਮਾਨ ਨੂੰ ਪਾਉਣੀ ਆ ਵੋਟ।
ਅੱਛਾ, ਨਹੀਂ ਉਹ ਤਾਂ ਚਲੋ ਤੁਸੀਂ ਜਿਹਨੂੰ ਮਰਜ਼ੀ ਵੋਟ ਪਾਓ, ਅਸੀਂ ਕੈਂਡੀਡੇਟ ਨਹੀਂ ਪੁੱਛਦੇ, ਕਿਉਂਕਿ ਜੇ ਪਾਰਟੀਆਂ ਦੀ ਗੱਲ ਕਰਦੇ ਆ ਵੀ ਆਮ ਆਦਮੀ ਪਾਰਟੀ, Congress, akalidal, BJP, ਚਾਰ ਮੁੱਖ ਪਾਰਟੀਆਂ ਨੇ ਪੰਜਾਬ ਦੀਆਂ।
ਠੀਕ ਹੈ।
ਹਾਂ, ਦੱਸੋ।
ਮੈਂ
ਅੱਛਾ, ਮਤਲਬ ਆਮ ਆਦਮੀ ਪਾਰਟੀ ਵਧੀਆ ਲੱਗੇ ਤੁਹਾਨੂੰ? ਕਿਵੇਂ ਵਧੀਆ ਲੱਗੀ ਇਹ?
ਵਧੀਆ, ਬਹੁਤ ਵਧੀਆ।
ਕੋਈ ਗੱਲ ਵੀ ਦੱਸੋ ਉਹਨਾਂ ਦਾ ਕੰਮ ਕੁਮ ਕੋਈ।
ਕੰਮ ਵਧੀਆ ਕਰਿਆ।
ਕਿਹੜਾ?
ਹੋਰ।
ਬਿਜਲੀ ਵਾਲਾ ਕਹਿ ਰਹੇ ਹੋ ਕਿ ਹੋਰ?
ਬਿਜਲੀ ਮੌਜ ਹੈ।
ਹਾਂ, ਹੋਰ ਕੀ ਲੱਗਦਾ ਵੀ ਕੰਮ ਕਾਰ ਕਿਹੜੇ ਹੋਏ ਨੇ?
ਹੋਰ ਕੰਮ ਚੰਗੇ ਕਰੇ ਨੇ।
ਅੱਛਾ, ਉਹ ਲੇਡੀਜ਼ ਨੂੰ ਵੀ 1000 ਰੁਪਇਆ ਕਹਿ ਰਹੇ ਨੇ, ਮਿਲੂਗਾ ਲੱਗਦਾ?
ਆਪਾਂ ਨੂੰ ਕੋਈ ਲੋੜ ਨਹੀਂ ਪੈਸਿਆਂ ਦੀ।
ਅੱਛਾ, ਮਤਲਬ ਮੁਫਤ ਵਾਲੀਆਂ ਸਹੂਲਤਾਂ ਨਹੀਂ ਠੀਕ ਲੱਗਦੀਆਂ ਹੈ?
ਹਾਂ।
ਅੱਛਾ, ਤੁਹਾਡਾ ਕੀ ਨਾਮ ਹੈ ਅੰਕਲ ਜੀ?
ਮੇਰਾ ਤਾਂ ਬੂਟਾ ਸਿੰਘ ਆ ਜੀ।
ਥੋੜ੍ਹਾ ਜਿਹਾ। ਅੱਛਾ ਬਾਬਾ ਜੀ, ਪ੍ਰਧਾਨ ਮੰਤਰੀ ਦਾ ਮਸਲਾ ਹੈ ਹੁਣ, ਹੈ ਨਾ? ਪਹਿਲਾਂ ਤੁਸੀਂ ਲੋਕ ਆਪਣਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ 92 ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾਈਆਂ ਨੇ, ਕਿਉਂਕਿ ਲੋਕਾਂ ਨੇ ਹੀ ਕਰਨਾ ਹੁੰਦਾ ਜੋ ਵੀ ਹੈ, ਵੀ ਤੁਸੀਂ ਕਿਹਾ ਸੀ ਬਦਲਾਅ ਕਰਨਾ ਸੀ, ਤੁਸੀਂ ਕਰ ਲਿਆ। ਤੇ ਹੁਣ ਪ੍ਰਧਾਨ ਮੰਤਰੀ ਦਾ ਮਸਲਾ ਹੈ, ਸੈਂਟਰ 'ਚ ਕਿਹੜੀ ਪਾਰਟੀ ਦੀ ਸਰਕਾਰ ਆਉਣੀ ਚਾਹੀਦੀ ਹੈ?
ਆਮ ਆਦਮੀ ਚਾਹੀਦੀ ਆ ਪਾਰਟੀ। ਹਾਂ ਜੀ, ਵਧੀਆ ਪਾਰਟੀ ਆ। ਇਹ ਤਾਂ ਸਾਰੇ ਜ਼ਮੀਨਾਂ ਨੂੰ ਪੈ ਗਏ ਜਿਹੜੇ ਉਰੇ ਵਾਲੇ ਉਹ ਆ, ਬਾਦਲ ਹੋਣੀ ਹੋਈ, Congress ਹੋਈ, ਇਹਨੇ ਹਰੇ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ ਜ਼ਮੀਨ ਬਾਰੇ ਹੋਈ। ਵਧੀਆ ਪਾਰਟੀ ਆ ਜੀ।
ਨਹੀਂ ਫਿਰ ਇਹ ਤੁਸੀਂ ਕਹਿੰਦੇ ਹੋ ਪਾਰਟੀ ਤਾਂ ਹੈਗੀ ਹੈ, ਫਿਰ ਇਹ ਆਉਣਗੇ ਕਿਵੇਂ? ਉਹਨਾਂ ਦਾ ਗੱਠਜੋੜ ਬਣਾਇਆ ਹੋਇਆ, ਚਲੋ india ਗੱਠਜੋੜ, ਉਹ 'ਚ ਤਾਂ Congress ਵੀ ਹੈ ਫਿਰ।
ਫਿਰ ਪਈ ਹੋਵੇ ਜਦ ਕੁਛ ਨਾ ਕੁਛ ਸੁਧਾਰ ਤਾਂ ਹੋਊਗਾ ਹੀ।
ਅੱਛਾ, ਹਾਂ, ਇਕੱਲੇ ਤਾਂ ਇਹ ਬਣ ਨਹੀਂ ਸਕਦੇ ਪ੍ਰਧਾਨ ਮੰਤਰੀ,
ਤਾਂ ਹੀ ਕਹਿੰਦਾ ਕੁਛ ਤਾਂ ਲੈ, ਤਾਂ ਹੀ ਕਹਿੰਦਾ ਕੁਛ ਤਾਂ ਸੁਧਾਰ ਹੋਊਗਾ, ਚਾਹੇ ਕੱਸਾ ਖੜਕੂ।
ਮੋਦੀ ਨੂੰ ਬਦਲਣਾ ਚਾਹੀਦਾ ਹੈ।
ਹਾਂ, ਬਦਲਣਾ ਚਾਹੀਦਾ।
ਕਈ ਤਾਂ ਕਹਿੰਦੇ ਮੋਦੀ ਠੀਕ ਹੈ।
ਨਾ ਨਾ, ਉਹ ਤਾਂ ਤੂੰ ਜਾਣ ਕੇ ਕਹਿੰਦਾ, ਮੋਦੀ ਦਾ ਨਹੀਂ ਮਕਾਨ ਨਹੀਂ ਜਾਂਦੇ।
ਆ ਬਾਦਸ਼ਾਹ ਤੇਰਾ।
ਕਿਸਾਨਾਂ ਨਾਲ ਧੱਕਾ ਹੋ ਰਿਹਾ ਮੰਨਦੇ ਹੋ?
ਬਹੁਤ ਧੱਕਾ ਹੋ ਰਿਹਾ, ਬਹੁਤ ਹੋ ਰਿਹਾ ਨਾ।
ਬੰਦੇ ਮਰਦੇ ਨੇ।
ਹੋਰ ਕਿੰਨੇ ਕਿਸਾਨ ਮਰ
ਪੰਜਾਬ ਵੀ india ਦੇ ਵਿੱਚ ਹੈ ਤਾਂ ਦਿੱਲੀ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ, ਦਿੱਲੀ ਤੱਕ ਨਹੀਂ।
ਜੀ ਹੋਰ। ਹਾਂ ਜੀ ਹਾਂ, ਅਸੀਂ ਕਹਿੰਦਾ ਵੀ ਨਾ ਕੋਈ ਰੇਟ ਦਿੰਦਾ, ਧੱਕਾ ਕਰਦਾ, ਜੋ ਮਰਜ਼ੀ ਕਰੇ।
ਤੁਸੀਂ ਜ਼ਿੰਦਗੀ ਦੇ ਇੰਨੇ ਸਾਲ ਦੇਖੇ ਨੇ, ਪਹਿਲਾਂ ਵੀ ਅੰਦੋਲਨ ਲੱਗਦੇ ਰਹੇ ਨੇ, ਪਹਿਲਾਂ ਕਦੇ ਐਵੇਂ ਦਾ ਕੰਮ ਹੋਇਆ ਸੀ ਅੱਜ ਤੋਂ ਕਈ ਸਾਲ ਪਹਿਲਾਂ?
ਨਾ ਜੀ ਨਾ, ਇਹੋ ਜਿਹਾ ਕਦੇ ਨਹੀਂ ਹੋਏ।
ਮੈਂ ਤਾਂ ਹੀ ਪੁੱਛਿਆ ਉਹਨੂੰ ਦੁਬਾਰਾ।
ਹਾਂਜੀ, ਇਹਦਾ ਉਵੇਂ ਉਹ ਕਰਦੇ ਆ।
ਇੱਕ ਐਂ ਦੱਸੋ ਵੀ ਚਲੋ ਤੁਸੀਂ ਕਹਿਤਾ ਵੀ ਆਉਣੀ ਚਾਹੀਦੀ, ਬਸ ਇੱਕ ਅੱਧਾ ਸਵਾਲ ਹੋ ਰਿਹਾ। akalidal ਕਹਿ ਰਹੇ ਨੇ ਕਿ ਪੰਜਾਬ ਬਚਾਉਣਾ ਹੈ, ਖਤਰਾ ਹੈ ਪੰਜਾਬ ਨੂੰ।
ਤਾਂ ਪੰਜਾਬ ਖਾ ਲਿਆ akalidal ਨੇ ਤਾਂ। ਹੋਰ ਹਾਂ ਖਾ ਲਿਆ, ਕੋਈ ਪੈਸਾ ਹੁਣ ਤਾਂ ਕੋਈ ਕਰਿਆ
akalidal ਨੇ, Congress ਨੇ ਉਹਨੇ ਖਾ ਲਿਆ।
ਫਿਰ Sukhbirbadal ਕਾਹਤੋਂ ਕਹਿ ਰਿਹਾ?
ਹੈ ਜੀ।
Sukhbirbadal ਨੂੰ ਕਾਹਤੋਂ ਲੱਗ ਰਿਹਾ
ਉਹਦਾ ਅਸੀਂ ਬੂਥੜਾ ਦੇਖ ਕੇ ਰਾਜੀ ਨਹੀਂ ਹੈਗੇ ਐਵੇਂ ਕਹਿਣ ਤੇ।
ਕਿ ਪੰਥ ਨੂੰ ਖਤਰਾ ਹੈਗਾ? ਮਤਲਬ ਤੁਸੀਂ ਕੀ ਮੰਨਦੇ ਹੋ ਜੋ ਪਿੰਡਾਂ 'ਚ ਬਹਿੰਦੇ ਹੋ ਤੁਸੀਂ, ਇੱਥੇ ਸੱਥ 'ਚ ਬਹਿੰਦੇ ਹੋ, ਕਿਉਂ?
ਨਹੀਂ ਹੋਰ ਪੰਥ ਵਾਲਾ ਆ ਜਾਊਗਾ, ਹੁਣ ਇਹਨੂੰ ਹੀ ਸੁੱਖਿਆ ਵਾ ਸਾਰੀ ਉਮਰ।
ਖਤਰਾ
ਹਾਂ
ਉਹ ਤਾਂ ਮਿਟਾ ਦੇਣਗੇ ਨਿਸ਼ਾਨ ਸਾਹਿਬ।
ਪੰਥ ਨੂੰ ਖਤਰਾ ਕਾਹਦਾ?
ਹਾਂ, ਇਹ ਤਾਂ ਹੀ ਕਹਿੰਦਾ ਵੀ ਸਾਰੀ ਉਮਰ ਇਹਨੂੰ ਉਹ ਕਰਿਆ ਵਾ।
ਧੰਨਵਾਦ।
ਹਾਂ,
ਤਾਂ ਇੱਕ ਹੋਰ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਜੀ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਜੀ?
ਦਲਜੀਤ ਸਿੰਘ ਆ ਜੀ।
ਬਾਬਾ ਜੀ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਦਾ ਪ੍ਰਭਾਵ ਤੁਹਾਨੂੰ ਸਭ ਤੋਂ ਵੱਧ ਲੱਗ ਰਿਹਾ? ਹੁਣ ਚੋਣਾਂ ਆ ਰਹੀਆਂ ਨੇ ਅੱਗੇ।
ਅਸੀਂ ਤਾਂ ਜੀ ਆਮ ਪਾਰਟੀ ਦੇ ਪਾਸ਼ਕ ਹੈ, ਆਮ ਨੂੰ ਅਸੀਂ ਵੋਟ ਪਾਏਂਗੇ। ਆਮ ਵਾਲੇ ਨੇ ਸਾਰੇ ਕੰਮ ਸੂਤ ਕਰੇ ਨੇ,
ਬਾਕੀ ਇਹਨਾਂ ਨਹੀਂ ਕਰਿਆ ਕੁਛ?
ਬਾਕੀਆਂ ਨੇ ਕਿ ਤੁਹਾਡੇ ਸਾਹਮਣੇ ਹੀ ਘੜਾਚੇ ਵੱਢੇ ਨੇ, ਸਾਰਾ ਕੁਛ ਕੁੱਤਖਾਨਾ ਹੀ ਕਰਿਆ ਉਹਨਾਂ ਨੇ। ਦੇਸ਼ ਪਿੱਛੇ ਲਿਆਤਾ ਸਾਲਾ ਮਾਰ ਕੇ ਨਾ।
ਉਹ ਟੈਕਸ ਪਈ ਇਹਨਾਂ ਮਹਿੰਗਾਈ ਆਈ
ਹੋਰ
ਉਹ ਤੇ ਇਹਨਾਂ ਦੇ ਸਵਾਲ ਚੁੱਕ ਰਹੇ ਨੇ Sukhbirbadal ਨੂੰ ਨਹੀਂ, ਭਗਵੰਤ ਮਾਨ ਤੇ ਵੀ ਇਹਨੇ ਪੰਜਾਬ ਖਤਰੇ 'ਚ ਪਾਤਾ।
ਨਹੀਂ ਨਹੀਂ ਨਹੀਂ, ਇਹਨੇ ਕੋਈ ਨਹੀਂ ਪਾਇਆ। ਇਹਨੇ ਦੋ ਤਿੰਨ ਗਲਤੀਆਂ ਜ਼ਰੂਰ ਕਰ ਗਿਆ, ਪਰ ਕੋਈ ਨਾ ਕੋਈ ਹੋ ਹੀ ਜਾਂਦੀ ਹੈ। ਮੇਰੀ ਗਲੀ ਵੀ ਆਹੋ ਇੱਟ ਪਰ ਚਿੜੀਆ ਚੱਲਦਾ।
india ਚ।
ਕਿੱਥੇ ਹੈ, ਕਿੱਥੇ ਰੰਗ
ਪੱਤਾ ਵਿੱਚ ਮਿਕਸ ਹੋ ਗਿਆ।
ਦਾ ਚਿੜੀਏ ਦਾ ਉਹ ਬਸ ਠੀਕ ਹੈ।
ਖੇਡਦੇ ਕਿਉਂ ਆ ਬਈ? ਖੇਡਦੇ ਕਿਉਂ?
ਚੌਕੜ।
ਚੌਸਰ।
ਚੌਕੜ ਚੌਕੜ
ਅੱਛਾ, ਇਹ 'ਚ ਜਿੱਤ ਹਾਰ ਦਾ ਮਸਲਾ ਹੁੰਦਾ ਹੈ।
ਨਾ ਨਾ, ਸਾਡਾ ਕੋਈ ਸੱਟੇ ਵਾਲਾ ਨਹੀਂ।
ਤਾਂ ਸਿਰ ਤਾਂ ਚਿੜੀਆ।
ਹਾਂ,
ਇਹਦਾ ਟਾਈਮ ਪਾਸ ਹੈ।
ਅੱਛਾ, ਐਂ ਦੱਸੋ ਵੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਠੀਕ ਹੈ ਕਿ ਉਧਰ ਜਿਹੜੇ ਪਹਿਲਾਂ ਡਾਕਟਰ ਮਨਮੋਹਨ ਸਿੰਘ ਸੀ ਉਹ ਠੀਕ ਸੀ?
ਉਹ ਚੱਲ ਵੀਰ,
ਹਾਂਜੀ।
ਉਹ ਨਰਿੰਦਰ ਮੋਦੀ ਕਿੱਥੇ ਠੀਕ ਹੈ ਮੇਰੇ ਯਾਰ, ਉਹ ਤਾਂ ਜੱਟਾਂ ਨੂੰ ਤਾਂ ਖਾ ਰਿਹਾ ਉੱਥੇ ਬੈਠਾ। ਚੱਲ ਜੀ,
ਹੁਣ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਹੋਣੀ ਵੀ BJP ਦੇ ਵਿੱਚ ਨੇ, ਜੇ ਤੁਹਾਡੇ ਕੋਲ ਆਉਣਗੇ ਫਿਰ ਤੁਸੀਂ ਵੋਟ ਪਾਉਂਦੇ ਨਹੀਂ ਉਹਨਾਂ ਨੂੰ?
ਉਹਨੂੰ ਨਹੀਂ ਪਾਉਂਦੇ ਅਸੀਂ ਵਾਲੇ।
ਜੇ ਮੰਨ ਲਓ ਵੋਟ ਮੰਗਣ ਤਾਂ ਆਉਣਗੇ BJP ਵਾਲੇ ਵੀ।
ਨਹੀਂ ਅਸੀਂ ਨਹੀਂ ਪਾਉਂਦੇ, ਅਸੀਂ ਬਿਲਕੁਲ ਨਹੀਂ ਪਾਉਂਦੇ।
ਅੱਛਾ,
ਕਿਸਾਨਾਂ ਨੂੰ ਤਾਂ ਮਾਰ ਰਿਹਾ ਬਾਰਡਰਾਂ ਤੇ ਉਹ। ਤੁਸੀਂ ਕਹਿੰਦੇ ਲੈ ਵੀ ਬਣ ਗਈਆਂ ਆ ਲੈ ਸਿੱਟਤਾ।
ਬਿਲਕੁਲ। ਤਾਂ ਇਹ ਦੱਸੋ ਵੀ ਕੋਈ ਮਸਲਾ ਹੱਲ ਹੋਊਗਾ ਕਿਸਾਨਾਂ ਦਾ ਜਿਹੜਾ ਮੋਰਚਾ ਲੱਗਿਆ ਹੋਇਆ ਹੈ?
ਮਸਾਲਾ ਤਾਂ ਹੋ ਤਾਂ ਮਸਲਾ ਤਾਂ ਹੱਲ ਹੋਣਾ ਹੀ ਹੋਣਾ। ਉਹ ਤਾਂ ਆਹੀ ਹੈ ਵੀ ਜਦੋਂ ਦੁੱਖ ਤਕਲੀਫਾਂ ਤਾਂ ਆਉਂਦੀਆਂ ਹੀ ਨੇ ਕੌਮ ਤੇ। ਇਹਦਾ
ਨਹੀਂ, ਜੇ ਬਾਬਾ ਜੀ ਚੋਣ ਜਾਬਤਾ ਲੱਗ ਗਿਆ, ਤੁਹਾਨੂੰ ਲੱਗਦਾ ਨਹੀਂ ਟਾਈਮ ਤੋਂ ਪਾ ਰਹੀ ਹੈ ਸਰਕਾਰ?
ਚਲੋ ਉਹ ਵੱਖਰੀ ਗੱਲ ਆ, ਉਹ ਤਾਂ ਹੁਣ ਉਹਨਾਂ ਲੀਡਰਾਂ ਨੂੰ ਪਤਾ, ਬੜਿਆਂ ਨੂੰ, ਇੰਨਾ ਸਾਨੂੰ ਕੀ ਪਤਾ ਯਾਰ। ਅਸੀਂ ਆਪਣਾ ਘਰੋੜੂ ਬੰਦੇ ਆ, ਆਪਣਾ ਜਿਹਾ ਜਿਹਾ ਆ ਟਾਈਮ ਪਾਸ ਤਾਂ ਚਲੋ ਰੱਬ ਨੇ ਕਰਨਾ, ਵਧੀਆ ਹੈ, ਪਰ
ਪਾਸ ਕਰ।
ਇੱਥੇ ਚਲੋ ਤੁਸੀਂ ਤਾਂ ਆਪਣੇ ਵਿਚਾਰ ਦੱਸਤੇ ਵੀ ਤੁਹਾਨੂੰ ਆਮ ਆਦਮੀ ਪਾਰਟੀ ਪਸੰਦ ਆ। ਤੁਸੀਂ ਇੱਥੇ ਖੁੰਡ 'ਚ ਬਹਿੰਦੇ ਹੋ, ਜ਼ਿਆਦਾ ਗੱਲਬਾਤ ਕੀ ਹੁੰਦੀ ਹੈ ਵੀ ਆਪਾਂ ਕਿਹਦੇ MP ਜਿਤਾਉਣੇ ਨੇ?
ਹਾਂ ਜ਼ਿਆਦਾ ਆਮ ਦੀ ਹੁੰਦੀ ਆ ਉਰੇ, ਜ਼ਿਆਦਾ ਆਮ ਦੀ ਹੁੰਦੀ ਹੈ।
ਅੱਛਾ, ਮਤਲਬ 13 ਸੀਟਾਂ 'ਚੋਂ ਕੀ ਲੱਗਦਾ ਕਿੰਨੀਆਂ ਕੁ ਆ ਜਾਣਗੀਆਂ?
13 ਚੋਂ 13 ਦੀਆਂ 13 ਨਹੀਂ ਚੱਲਦਾ, ਇੱਕ ਦੋ ਘੱਟ ਜੂਗੀ। ਆ 9 ਕਰਤੀਆਂ, 9
ਉਹ ਕਿੱਧਰ ਜਾਊਗੀ? ਇੱਕ ਦੋ ਵਾਲੀ ਕਿੱਧਰ ਜਾਊਗੀ ਇਹ ਵੀ ਦੱਸ ਦਿਓ।
ਇੱਕ ਉਹਦੇ ਵਾਲੀ ਕਾਂਗਰਸ ਨੂੰ ਜਾਊਗੀ, ਅਕਾਲੀਆਂ ਨੂੰ ਕੋਈ ਨਹੀਂ ਪੈਂਦੀ।
ਅੱਛਾ, ਸੁਖਬੀਰ ਉਹਨਾਂ ਨੂੰ ਇੱਕ ਅੱਧੀ ਤਾਂ ਦੇ ਦਿਓ, ਉਹ ਕਹਿੰਦੇ ਪੰਜਾਬ ਬਚਾਉਣਾ ਹੈ, ਫਿਰ ਪੰਜਾਬ ਕਿਵੇਂ ਬਚੂਗਾ?
ਨਹੀਂ ਦੇਣੀ ਉਹਨਾਂ ਨੂੰ ਤਾਂ ਦੇਣੀ ਉਹ ਨਹੀਂ, ਉਹਨਾਂ ਨੇ ਤਾਂ ਜ਼ੁਲਮ ਕਰਿਆ ਬਹੁਤਾ ਜ਼ਿਆਦਾ। ਪੰਜਾਬ ਤਾਂ ਠੀਕ ਹੈ, ਪੰਜਾਬ ਨੂੰ ਕੀ ਹੁੰਦਾ, ਪੰਜਾਬ ਸਭ ਠੀਕ ਹੈ, ਉਹਦਾ ਪੰਜਾਬ ਸਭ ਗੁਰੂ ਗ੍ਰੰਥ ਸਾਹਿਬ ਠੀਕ ਹੈ।
ਅੱਛਾ,
ਬਾਦਲ ਕਿੰਨਾ ਚਿਰ ਰਿਹਾ, ਉਹਨੇ ਉਹਦਾ ਮਰਾਤੇ ਸਿੱਖ ਸਮਕਾਂ ਔਰ ਰਾਜੂ ਆਣਾ ਹੁਣ ਤੇ ਨਹੀਂ ਛੱਡਿਆ, ਸਾਲ ਤੇ ਵੱਧ ਹੋ ਗਿਆ ਮੋਰਚਾ ਲੱਗੇ ਨੂੰ।
ਉਹ ਕਹਿੰਦੇ ਬੰਦੀ ਸਿੰਘਾਂ ਦੀ ਲੜਾਈ ਦਾ ਅਸੀਂ ਲੜ ਰਹੇ ਹਾਂ।
ਮੋਦੀ ਦੀਆਂ ਅੱਖਾਂ ਨਾ, ਮੋਦੀ ਦੀਆਂ ਅੱਖਾਂ ਫੁੱਟੀਆਂ ਵੀ ਨੇ ਜਦ ਉਹ ਸਿੱਖ ਬੈਠੇ ਉੱਥੇ, ਸਾਲ ਹੋ ਗਿਆ ਬਾਰਡਰਾਂ ਤੇ, ਫਿਰ ਕਿੰਨੀ ਸਜ਼ਾ ਕੱਟ ਗਿਆ ਉਹ ਪੂਰੀ ਸਾਰੀ।
ਕੈਦ ਪੂਰੀ ਹੋਈ ਵੀ ਆ। ਉਹਨੂੰ ਸਰਸੇ ਵਾਲੇ ਨੂੰ ਕਦੇ
ਫਿਰ
ਧੰਨਵਾਦ।
ਛੱਡ ਦਿੰਦਾ ਵੋਟਾਂ ਦਾ ਮਾਰਾ।
ਉਹੀ ਤਾਂ ਗੱਲ ਹੈ ਵੀ ਸਾਰੀ।
ਬਿਲਕੁਲ, ਤੁਸੀਂ ਨਾ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਹੋ। ਪਹਿਲਾਂ akalidal ਦੀ ਸਰਕਾਰ BJP ਨਾਲ ਮਿਕਸ ਰਹੀ ਹੈ, ਉੱਪਰ ਸੈਂਟਰ 'ਚ BJP ਦੀ ਸੀ, ਜੇ ਚਾਹੁੰਦੇ ਛੱਡ ਵੀ ਸਕਦੇ ਸੀ ਬੰਦੀ ਸਿੰਘਾਂ ਨੂੰ, ਤੇ ਹੁਣ akalidal ਬੰਦੀ ਸਿੰਘਾਂ ਦੀ ਲੜਾਈ ਕਿਉਂ ਲੜ ਰਿਹਾ, ਇਹਦੇ ਪਿੱਛੇ ਸਿਆਸਤ ਕੀ ਹੈ?
ਇਹ ਤਾਂ ਹੁਣ ਅਸੀਂ ਕਹਿ ਨਹੀਂ ਸਕਦੇ ਵੀ ਜਾਣੀ
ਪਬਲਿਕ ਨਹੀਂ ਹੁਣ ਪਿੱਛੇ ਲੱਗਦੀ ਉਹਨਾਂ ਦੀਆਂ ਗੱਲਾਂ 'ਚ।
ਉਹ ਨਹੀਂ ਲੱਗਦੇ ਹੈਗੇ।
ਵੀ ਐਂ ਦੱਸੋ ਵੀ ਪ੍ਰਕਾਸ਼ ਬਾਦਲ ਵੀ ਤੁਸੀਂ ਦੇਖੇ ਨੇ ਹਨਾ, ਉਹਨਾਂ ਨੇ ਬੰਦੀ ਸਿੰਘਾਂ ਵਾਸਤੇ ਕੀ ਕੁਛ ਕੀਤਾ akalidal ਨੇ ਹੁਣ ਤੱਕ?
ਉਹਨਾਂ ਨੇ ਕੀ ਕਰਿਆ, ਉਹਦਾ ਸਾਲ ਸਮਾਂ ਗਵਾਹ ਬਣਦੇ ਤੇ।
ਫਸਾਇਆ ਹੋਊਗਾ।
ਹਾਂ, ਉਹਦਾ ਸਮਾਂ ਫਸਾਉਂਦੇ ਤੇ ਹੁਣ ਬੀੜਾਂ ਨਹੀਂ ਫਕਾਈਆਂ ਉਹਨਾਂ ਨੇ, ਫਿਰ ਦੂਏ ਮਰਾ ਦਿੰਦੇ ਤੇ ਮੁੰਡਿਆਂ ਨੂੰ।
ਇੱਕ ਇਹ ਵੀ ਖੁਲਾਸਾ ਹੋਇਆ ਕੱਲ ਅਦਾਲਤ ਵਿੱਚ ਇਹ ਵੀ, ਆਖਰੀ ਸਵਾਲ ਹੈ ਮੇਰਾ, ਅਦਾਲਤ ਵਿੱਚ ਇਹ ਵੀ ਖੁਲਾਸਾ ਹੋਇਆ ਕੱਲ ਵੀ ਡੇਰਾ ਪ੍ਰੇਮੀਆਂ ਨੂੰ ਖੁਸ਼ ਕਰਨ ਵਾਸਤੇ, ਡੇਰਾ ਪ੍ਰੇਮੀਆਂ ਨੂੰ ਖੁਸ਼ ਕਰਨ ਵਾਸਤੇ Sukhbirbadal ਨੇ ਸਾਜ਼ਿਸ਼ ਰਚੀ ਸੀ।
ਕੁਛ ਕਰੀ ਜਾਵੇ ਜੀ ਉਹ, ਸਾਨੂੰ ਨਹੀਂ ਪਤਾ ਹੈਗਾ।
ਧੰਨਵਾਦ। ਤਾਂ ਹੋਰ ਵੀ ਇੱਥੇ ਨੌਜਵਾਨ ਮੌਜੂਦ ਆ, ਉਹਦੇ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਤਾਸ਼ ਖੇਡਦੇ ਨੇ ਸਾਨੂੰ। ਕੀ ਨਾਮ ਹੈ ਵੀਰੇ?
ਮੇਰਾ ਨਾਮ ਸੁਖਦਰਸ਼ਨ ਸਿੰਘ ਹੈ ਜੀ।
ਠੀਕ ਹੈ, ਤੁਹਾਨੂੰ ਕੀ ਲੱਗਦਾ ਹੈ, ਛੋਟਾ ਜਿਹਾ ਸਵਾਲ ਹੈ, ਪੰਜਾਬ ਦੀਆਂ ਚਾਰ ਮੁੱਖ ਪਾਰਟੀਆਂ ਨੇ, ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀ ਪਸੰਦ ਹੈ?
ਆਮ ਆਦਮੀ ਪਾਰਟੀ ਪਸੰਦ ਹੈ ਜੀ ਸਭ ਨੂੰ, ਸਭ ਨੂੰ, ਇਕੱਲੀ ਮੈਨੂੰ ਨਹੀਂ, ਸਭ ਨੂੰ ਹੈ। ਤੁਸੀਂ ਹੋਰਾਂ ਦੇ ਵੀ ਸਵਾਲ ਲਏ ਨੇ, ਰਾਏ ਲਈ ਹੈ।
ਵੱਧ ਸੀਟਾਂ ਇਹ ਲੈਣਗੇ?
ਕਿਸੇ ਹੋਰ ਪਾਰਟੀ ਦਾ ਨਾਂ ਵੀ ਲੈ ਲੈ ਕੇ ਪਸੰਦ ਨਹੀਂ, ਮੈਂ ਤੁਹਾਨੂੰ ਸੁਣੇ ਰਿਹਾ, ਤੁਸੀਂ ਲੈ ਰਹੇ ਹੋ ਲੋਕ।
ਤੁਹਾਡੇ ਬੰਦੇ ਵੀ ਮਿਕਸ ਬੈਠੇ ਨੇ ਸਾਰੇ ਉਰੇ।
ਇੱਟ ਭਰਾਓ ਜੀ।
ਨਹੀਂ ਜੀ ਨਹੀਂ, ਇਹ ਤਾਂ ਕੰਮ ਨੂੰ ਸਲਾਮਾਂ ਨੇ, ਨਹੀਂ ਕੋਈ ਮਿਕਸ ਮੁਕਸ ਵਾਲਾ ਪਾਰਟੀ ਨਾਲ ਕੋਈ ਨਹੀਂ ਪੱਕਾ ਜੁੜਿਆ ਵਾ ਕਿਸੇ ਨਾਲ। ਇਹ ਤਾਂ ਉਹਦੇ ਨਾਲ ਜੁੜਦੇ ਨੇ ਲੋਕ ਵੀ ਜਿਹੜਾ ਬੰਦਾ ਵਧੀਆ ਲੱਗਦਾ।
ਧੰਨਵਾਦ।
ਹਾਂ, ਸ਼ੁਕਰੀਆ ਜੀ, ਧੰਨਵਾਦ।
ਤਾਂ ਇਹ ਸਨ ਪਿੰਡ ਸਾਨੀਪੁਰ ਦੇ ਬਹੁਤ ਸਾਰੇ ਬਜ਼ੁਰਗ ਨੌਜਵਾਨ ਜਿਹੜੇ ਇੱਥੇ ਤਾਸ਼ ਖੇਡ ਰਹੇ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਜਾਂ ਸਿਆਸੀ ਪਾਰਟੀਆਂ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀ ਰਾਏ ਹੈ, ਪਰ ਜ਼ਿਆਦਾਤਰ ਰਾਏ ਜਿਹੜੀ ਉਹ ਇਹਨਾਂ ਦੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਦਿੱਤੀ ਹੈ ਕਿ ਅਸੀਂ ਉਸ ਪਾਰਟੀ ਨੂੰ ਜਿਹੜਾ ਪਸੰਦ ਕਰਦੇ ਹਾਂ। ਬਾਕੀ ਆਉਣ ਵਾਲਾ ਸਮਾਂ ਤੈਅ ਕਰੇਗਾ ਕਿ ਕਿਹੜੀ ਪਾਰਟੀ ਹੈ ਜਿਹੜੀ ਕਿੰਨੀਆਂ ਸੀਟਾਂ ਪੰਜਾਬ ਚੋਂ ਹਾਸਲ ਕਰਦੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, nidarpunjabimedia, fatehgarhsahib।